ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਵੱਲੋਂ ਪੰਜਾਬੀ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਮੰਤਵ ਦੇ ਨਾਲ ਕੀਤਾ ਗਿਆ ਵਿਸ਼ੇਸ਼ ਉਪਰਾਲਾ। ਪੰਜਾਬੀ ਨੌਜਵਾਨਾਂ ਨੂੰ ਰੇਹੜੀਆਂ ਵੰਡੀਆਂ ਗਈਆਂ ਅਤੇ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਜਿਹੜੇ ਪੰਜਾਬੀ ਨੌਜਵਾਨ ਹੈ, ਉਹਨਾਂ ਨੂੰ ਰੋਜ਼ਗਾਰ ਦੇਣ ਲਈ ਰੇਹੜੀਆਂ ਲਗਾਉਣ ਲਈ ਥਾਂ ਵੀ ਦਿੱਤੀ ਜਾਵੇਗੀ, ਤਾਂ ਕਿ ਬਾਹਰੋਂ ਆ ਕੇ ਪ੍ਰਵਾਸੀ ਲੋਕ ਹੈ ਜਿਹੜੇ, ਉਹ ਅੱਜ ਕਾਮਯਾਬ ਹੋ ਰਹੇ ਨੇ ਤੇ ਪੰਜਾਬੀ ਲੋਕ ਪ੍ਰਵਾਸ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਹਾਂ, ਉਹਨੂੰ ਕਰਨ ਦੀ ਮਿਹਨਤ ਹੋਣੀ ਚਾਹੀਦੀ ਹੈ ਤਾਂ ਕਿ ਬੰਦਾ ਵੱਧ ਤੋਂ ਵੱਧ ਮਿਹਨਤ ਕਰੇ ਔਰ ਕਾਮਯਾਬ।
ਕਹਿਣਾ ਚਾਹੁੰਦੇ ਹਾਂ, ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਕੰਮ ਕਰਨ ਲਈ ਰੇਹੜੀਆਂ ਦਿੱਤੀਆਂ।
ਦਿੱਤੀਆਂ ਗਈਆਂ।
ਪ੍ਰਧਾਨ ਜੀ ਵੱਲੋਂ ਮੇਰੀ ਡਿਊਟੀ ਲਗਾਈ ਗਈ ਸੀਗੀ ਕਿ ਜਿਹੜੇ ਨੌਜਵਾਨ ਜਾਂ ਕੋਈ ਜਿਨ੍ਹਾਂ ਨੂੰ ਲੋੜ ਹੈ, ਬੇਰੁਜ਼ਗਾਰ ਹੈ ਜਾਂ ਕੋਈ ਕੰਮ ਕਰਨ ਦੇ ਇੱਛੁਕ ਹੈ, ਉਹਨਾਂ ਲੋਕਾਂ ਨੂੰ ਅਸੀਂ ਉਤਸ਼ਾਹਿਤ ਕਰਨਾ ਕੰਮ ਕਰਨ ਲਈ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਬਾਹਰ ਤੋਂ ਆ ਕੇ ਲੋਕ ਪ੍ਰਵਾਸੀ ਜਿਹੜੇ ਕੰਮ ਕਰ ਰਹੇ ਆ ਤੇ ਉਹ ਵਧੀਆ ਕਮਾਈਆਂ ਕਰ ਰਹੇ ਆ ਤੇ ਸਾਡੇ ਲੋਕ ਇਸ ਚੀਜ਼ ਦੇ ਵਿੱਚ ਆਪਣੀ ਛੋਟੇ ਕੰਮਾਂ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਆ। ਸੋ ਪ੍ਰਧਾਨ ਜੀ ਨੇ ਸਵਾ ਲੱਖ ਸਵਾ ਲੱਖ ਰੁਪਇਆ ਲਗਾ ਕੇ ਇਹ ਜਿਹੜੇ ਸੈਟਅਪ ਤਿਆਰ ਕੀਤੇ ਗਏ ਆ ਤੇ ਨਾਲ ਹੀ ਨਗਰ ਕੌਂਸਲ ਵੱਲੋਂ ਇਹਨਾਂ ਨੂੰ ਜਗ੍ਹਾ ਵੀ ਦਿੱਤੀ ਜਾਣੀ ਹੈ ਤੇ ਜਿੰਨਾ ਇਹਨਾਂ ਦਾ ਖਰਚਾ ਜਿਹੜਾ ਕੰਮ ਕਰਨ ਦੇ ਵਿੱਚ ਆਵੇਗਾ, ਉਹ ਵੀ ਨਗਰ ਕੌਂਸਲ ਪ੍ਰਧਾਨ ਜੀ ਵੱਲੋਂ ਦਿੱਤਾ ਜਾਵੇਗਾ। ਅਸੀਂ ਅਸੀਂ ਹੋਰ ਵੀ ਜਿਹੜੇ ਨੌਜਵਾਨ ਹੈ, ਜਿਹੜਾ ਕੰਮ ਕਰਨਾ ਚਾਹੁੰਦੇ ਆ, ਆਪਣੇ ਪੰਜਾਬੀ ਨੌਜਵਾਨ ਹੈਗੇ ਆ, ਤੇ ਉਹ ਸਾਡੇ ਨਾਲ ਆ ਕੇ ਸੰਪਰਕ ਕਰਨ ਤੇ ਅਸੀਂ ਉਹਨਾਂ ਨੂੰ ਜਿਹੜਾ ਇਹ ਰੁਜ਼ਗਾਰ ਦੇ ਵਿੱਚ ਮਦਦ ਕਰੂੰਗੇ ਤੇ ਨਾਲ ਹੀ ਉਹਨਾਂ ਦਾ ਕੰਮ ਚਲਾਉਣ ਦੇ ਵਿੱਚ ਵੀ ਅਸੀਂ ਜੋ ਸਾਡਾ ਯੋਗਦਾਨ ਪਊਗਾ, ਵੱਧ ਤੋਂ ਵੱਧ ਅਸੀਂ ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਦਾ ਕੰਮ ਚਲਾਵਾਂਗੇ।
ਜਿਹੜਾ ਇਹ ਖਰਚਾ ਕੌਂਸਲ ਵੱਲੋਂ ਦਿੱਤਾ ਜਾਊਗਾ?
ਇਹ ਪ੍ਰਧਾਨ ਜੀ ਨੇ ਹਾਲੇ ਸ਼ੁਰੂ ਕੀਤਾ ਹੈਗਾ ਜੀ ਨਿੱਜੀ ਤੌਰ ਤੇ ਆਪਣੇ ਉਹਦੇ ਵਿੱਚ, ਤੇ ਪ੍ਰਧਾਨ ਜੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰ ਰਹੇ ਆ ਕਿ ਵੀ ਜਿਹੜੇ ਵੱਡੇ ਪਰਿਵਾਰ ਹੈ ਜਾਂ ਕੋਈ ਸਮਾਜਦਾਰ ਪਰਿਵਾਰ ਹੈ, ਕਿ ਵੀ ਅਸੀਂ ਅੱਗੇ ਹੋ ਕੇ ਜਿਹੜੇ ਪੰਜਾਬੀ ਭਰਾਵਾਂ ਦੀ ਆਪਣੀ ਮਦਦ ਕਰੀਏ। ਨਾਲ ਸਾਰਿਆਂ ਨੂੰ ਲੈ ਕੇ ਸ਼ਹਿਰ ਦੇ ਵਿੱਚੋਂ ਅਸੀਂ ਇਹ ਜਿਹੜਾ ਇੱਕ ਵਿਜ਼ਨ ਸ਼ੁਰੂ ਕੀਤਾ ਹੈ ਕਿ ਆਪਣੇ ਪੰਜਾਬੀਆਂ ਨੂੰ ਕੰਮ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਇੱਕ ਵੱਡੀ ਸੋਚ ਲੈ ਕੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀਤਾ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜਾ ਕਿ ਪੰਜਾਬੀਆਂ ਵਾਸਤੇ, ਪੰਜਾਬੀਅਤ ਵਾਸਤੇ ਔਰ ਪੰਜਾਬ ਦੇ ਲੋਕਾਂ ਵਾਸਤੇ ਇੱਕ ਬਹੁਤ ਹੀ ਵਧੀਆ ਫੈਸਲਾ ਹੈ। ਅੱਜ ਉਹਨੇ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ, ਉਹ ਅੱਜ ਰੁਜ਼ਗਾਰ ਪੱਖੋਂ ਬਹੁਤ ਪਿੱਛੇ ਰਹਿ ਗਏ। ਜਿਹੜੇ ਲੋਕ ਬਾਹਰੋਂ ਆਏ ਹੈ, ਉਹ ਲੋਕ ਆ ਕੇ ਪੰਜਾਬ ਦੇ ਅੰਦਰ ਕਾਮਯਾਬ ਹੋ ਗਏ। ਸਾਡੇ ਪੰਜਾਬੀ ਲੋਕ ਅੱਜ ਰੁਜ਼ਗਾਰ ਤੋਂ ਵਾਂਝੇ ਹੋ ਕੇ ਘਰਾਂ ਦੇ ਵਿੱਚ ਬੈਠੇ ਆ। ਅੱਜ ਉਹਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਉਹਨੇ ਬਹੁਤ ਵਧੀਆ ਰੇਹੜੀਆਂ ਤਿਆਰ ਕਰਕੇ ਦਿੱਤੀਆਂ ਸਰਦਾਰ ਹਰਜੀਤ ਸਿੰਘ ਜੀਤਾ ਜੀ ਨੇ।
ਔਰ ਅੱਜ ਕਈ ਲੋਕਾਂ ਨੂੰ ਨਹੀਂ ਇਹ ਰੁਜ਼ਗਾਰ ਸ਼ੁਰੂ ਕਰਵਾ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਐਦੀ ਰੁਜ਼ਗਾਰ ਜਿਹੜਾ ਉਹ ਸ਼ੁਰੂ ਰੱਖਣਗੇ। ਔਰ ਜਿੰਨੇ ਵੀ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜ਼ਰੂਰਤਮੰਦ ਲੋਕ ਨੇ, ਜੈਨੂਅਨ ਪੰਜਾਬੀ ਜ਼ਰੂਰਤਮੰਦ ਲੋਕ ਨੇ, ਉਹ ਇਹਨਾਂ ਨਾਲ ਸੰਪਰਕ ਕਰਨ ਤਾਂ ਕਿ ਆਪਣੇ ਹੱਕ ਪੱਖ ਦੀ ਲੜਾਈ ਨੂੰ ਜਿੱਤਦੇ ਹੋਏ ਅੱਜ ਰੁਜ਼ਗਾਰ ਵਾਲੇ ਪਾਸੇ ਨੂੰ ਚੱਲਣ ਦੀ ਕੋਸ਼ਿਸ਼ ਕਰਨ ਅਤੇ ਆਪਣੇ ਪਰਿਵਾਰ ਦਾ ਵਧੀਆ ਤਰੀਕੇ ਦੇ ਨਾਲ ਗੁਜ਼ਾਰਾ ਕਰਨ। ਔਰ ਮੈਂ ਦਿਲ ਦੀ ਗਹਿਰਾਈਆਂ ਤੋਂ ਸਰਦਾਰ ਹਰਜੀਤ ਸਿੰਘ ਜੀਤਾ ਜੀ ਦਾ ਧੰਨਵਾਦ ਕਰਦਾ, ਜਿਹਨੇ ਐਡੀ ਵੱਡੀ ਸੋਚ ਰੱਖੀ ਗੁਰੂ ਨਗਰੀ ਦੇ ਵਿੱਚ ਰਹਿ ਕੇ ਕਿ ਸਾਡੇ ਪੰਜਾਬੀ ਲੋਕ ਆ ਜਿਹੜੇ ਉਹ ਇਸ ਕੰਮ ਕਰਨ ਦੇ ਵਿੱਚ ਸ਼ਰਮ ਸਮਝਦੇ, ਪਰ ਅੱਜ ਪ੍ਰਧਾਨ ਜੀ ਸਲੂਟ ਹੈ ਤੁਹਾਡੇ ਇਸ ਮਿਸ਼ਨ ਨੂੰ ਕਿ ਤੁਹਾਨੂੰ ਦੇਖਦੇ ਹੋਏ ਜਿੰਨੇ ਵੀ ਸਾਡੇ ਬੇਰੁਜ਼ਗਾਰ ਜ਼ਰੂਰਤਮੰਦ ਪੰਜਾਬੀ ਲੋਕ ਹੈ ਉਹ ਅੱਜ ਬਾਹਰ ਆਣਗੇ ਅਤੇ ਆਪਣੇ ਕਿੱਤੇ ਨਾਲ ਜੁੜਨਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲਾਂ ਤਾਂ ਸੰਗਤ ਦਾ ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਕਵਰੇਜ ਕਰਨ ਆਏ ਹੈ। ਮੈਨੂੰ ਇਹ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਵੇਂ ਮੈਂ ਸਕੂਟਰ ਦੇ ਉੱਤੇ ਘੁੰਮ ਫਿਰ ਕੇ ਸ਼ਰਦਾਈ ਦਾ ਕੰਮ ਕਰਦਾ ਸੀ ਅਨੰਦਪੁਰ ਸਾਹਿਬ ਦੇ ਵਿੱਚ, ਅਤੇ ਅੱਜ ਮੈਨੂੰ ਸਾਡੇ ਐਮ ਸੀ ਸਾਹਿਬ ਲੋਧੀਪੁਰ ਤੋਂ ਅਤੇ ਹੈ ਜੀ ਸੁਨੀਲ ਜੀ ਅਤੇ ਨਾਲ ਹਰਜੀਤ ਸਿੰਘ ਜੀਤਾ ਜੀ ਪ੍ਰਧਾਨ ਸਾਹਿਬ, ਇਹਨਾਂ ਨੇ ਇੱਕ ਜਾਣੀ ਕਿ ਖੜ੍ਹਨ ਵਾਸਤੇ ਜਗ੍ਹਾ ਵੀ ਔਰ ਇਹ ਜੋ ਸਾਨੂੰ ਰੇਹੜੀਆਂ ਵੀ ਨਾਲ ਦਿੱਤੀਆਂ ਗਈਆਂ ਹਨ ਅਤੇ ਜਿਹਦੇ ਉੱਤੇ ਅਸੀਂ ਆਪਣਾ ਖੜ੍ਹ ਕੇ ਇੱਕ ਜਗ੍ਹਾ 'ਤੇ ਕੰਮ ਕਰ ਸਕਦੇ ਹਾਂ ਬਾਜ਼ਾਰ ਦੇ ਵਿੱਚ, ਜੋ ਕਿ ਆਰਥਿਕ ਆਰਥਿਕ ਪੱਖੋਂ ਸਾਨੂੰ ਇਹ ਮਤਲਬ ਸਹਾਇਤਾ ਕੀਤੀ ਗਈ ਹੈ ਨਗਰ ਕੌਂਸਲ ਵੱਲੋਂ।
ਸੁਨੀਲ ਅਡਵਾਲ। ਸੁਨੀਲ।
ਅਤੇ ਮੈਂ ਨਗਰ ਕੌਂਸਲ ਦਾ ਅਤੇ ਪ੍ਰਧਾਨ ਜੀਤਾ ਜੀ ਦਾ ਅਤੇ ਸੁਨੀਲ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।